ਸ਼੍ਰੀ ਰਾਮ ਸ਼ਰਣਮ ਨੌਲੱਖਾ ਬਾਗ ਕਲੋਨੀ 'ਚ 92 ਦਿਵਸੀਯ ਅਖੰਡ ਨਾਮ ਜਪ ਮਹਾਯੱਗ ਤੋਂ ਬਾਅਦ ਵਿਸ਼ਾਲ ਸਤਸੰਗ ਦਾ ਆਯੋਜਨ ਕੀਤਾ ਗਿਆ। ਸੰਤ ਸ਼੍ਰੋਮਣੀ ਸਵਾਮੀ ਸਤਿਆਨੰਦ ਜੀ ਮਹਾਰਾਜ ਤੇ ਪੂਜਨੀਯ ਬ੍ਰਹਮਚਾਰੀ ਪ੍ਰਕਾਸ਼ ਜੀ ਮਹਾਰਾਜ ਨੂੰ ਨੌਲੱਖਾ ਬਾਗ ਕਲੋਨੀ ਸਥਿਤ 'ਚ ਸ਼੍ਰੀ ਰਾਮ ਸ਼ਰਨ ਆਸ਼ਰਮ 'ਚ 92 ਦਿਵਸੀਯ ਅਖੰਡ ਨਾਮ ਜਪ ਕਰਵਾਇਆ ਗਿਆ ਤੇ ਵਿਸ਼ਾਲ ਸਤਸੰਗ ਦਾ ਆਯੋਜਨ ਵੀ ਕੀਤਾ ਗਿਆ, ਜਿਸ 'ਚ ਪੰਜਾਬ ਸਹਿਤ ਅਲੱਗ-ਅਲੱਗ ਰਾਜਾਂ ਤੋਂ ਸ਼ਰਧਾਲੂਆਂ ਨੇ ਹਿੱਸਾ ਲਿਆ ਤੇ ਰਾਮ ਨਾਮ ਦਾ ਜਾਪ ਕੀਤਾ। ਇਸ ਮੌਕੇ ਤੇ ਸ਼ਹਿਰ ਦੀਆਂ ਵੱਡੀਆਂ ਕਈ ਹਸਤੀਆਂ ਵੀ ਪਹੁੰਚੀ, ਉਹਨਾਂ ਨੇ ਵੀ ਸਤਸੰਗ 'ਚ ਭਾਗ ਲਿਆ।
ਅੱਜ ਸ਼੍ਰੀ ਰਾਮ ਆਸ਼ਰਮ ਨੌਲੱਖਾ ਕਲੋਨੀ ਦੇ ਵਿੱਚ ਜਿਹੜਾ 92 ਦਿਵਸੀਯ ਅਖੰਡ ਜਾਪ ਦੀ ਪੂਰਨ ਆਹੁਤੀ ਦੇ ਮੌਕੇ ਤੇ ਅੱਜ ਭਗਵਾਨ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਮੈਂ ਦਿਲੋਂ ਕਹਿੰਦੀ ਹਾਂ ਕਿ ਇੱਥੇ ਆ ਕੇ ਘਰ ਜਾਣ ਦਾ ਮਨ ਨਹੀਂ ਕਰ ਰਿਹਾ ਕਿ ਇਤਨੀ ਆਤਮਿਕ ਸ਼ਾਂਤੀ ਹੈ। ਔਰ ਜਿੰਨੇ ਵੀ ਇੱਥੇ ਭਗਤ ਜੁੜੇ ਹੈ, ਉਹਨਾਂ ਸਾਰਿਆਂ ਦੇ ਚਰਨਾਂ 'ਚ ਪ੍ਰਣਾਮ ਹੈ, ਕਿਉਂਕਿ ਇਹ ਮੌਕਾ ਸਾਰਿਆਂ ਨੂੰ ਨਹੀਂ ਮਿਲਦਾ। ਜੇ ਲੁਧਿਆਣਾ ਇੰਨੀ ਵੱਡੀ ਆਬਾਦੀ ਹੈ ਤੇ ਉਸ ਆਬਾਦੀ ਦੇ ਵਿੱਚ ਸਿਰਫ ਇਹ ਗਿਣੀਆਂ ਚੁਣੀਆਂ ਰੂਹਾਂ ਜਿਨ੍ਹਾਂ ਨੂੰ ਰਾਮ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਔਰ ਮੈਨੂੰ ਨਹੀਂ ਲੱਗਦਾ ਕਿ ਇੱਥੇ ਜਿੰਨੀ ਵੀ ਸੰਗਤ ਬੈਠੀ ਹੈ, ਉਹ ਪਿਨ ਡ੍ਰੌਪ ਸਾਇਲੈਂਸ ਔਰ ਇੱਕ ਧੁਨ, ਮਨ ਬਿਲਕੁਲ ਨਹੀਂ ਕਰ ਰਿਹਾ ਉੱਠਣ ਨੂੰ। ਮੈਂ ਸਾਰਿਆਂ ਨੂੰ ਇਹੀ ਪ੍ਰਾਰਥਨਾ ਕਰਾਂਗੀ ਕਿ ਹਫਤੇ ਦੇ ਵਿੱਚ ਇੱਕ ਦਿਨ ਜ਼ਰੂਰ ਕੱਢੀਏ।
ਅੱਜ ਸ਼੍ਰੀ ਰਾਮ ਸ਼ਰਣਮ ਆਸ਼ਰਮ ਨੌਲੱਖਾ ਬਾਗ ਕਲੋਨੀ ਵੱਲੋਂ 92 ਦਿਵਸੀਯ ਨਾਮ ਜਪ ਮਹਾ ਜਪ ਦੀ ਪੂਰਨ ਆਹੂਤੀ ਹੈ, ਜਿਹਦੇ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ ਸੰਗਤਾਂ ਇੱਥੇ ਗੁਰੂ ਦਰਸ਼ਨਾਂ ਲਈ ਆਈਆਂ ਹੈ। ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ ਗੁਰੂ ਦਰਸ਼ਨਾਂ ਲਈ, ਉਹਨਾਂ ਦੀ ਮਨੋਕਾਮਨਾ ਪੂਰੀ ਹੋਵੇ। ਤੇ ਸਭ ਤੋਂ ਜ਼ਿਆਦਾ ਮੈਂ ਧੰਨਵਾਦੀ ਹਾਂ ਉਹਨਾਂ ਦਾ ਜਿਨ੍ਹਾਂ ਨੇ ਸਾਡਾ ਇੱਥੇ ਜਪ ਦੇ ਵਿੱਚ ਸਾਥ ਦਿੱਤਾ, ਖਾਸ ਕਰਕੇ ਜਦੋਂ ਰਾਤ ਦੇ ਟਾਈਮ, ਜਦੋਂ ਪੂਰੇ ਕੜਾਕੇ ਦੀ ਠੰਡ ਸੀ ਤੇ ਰਾਤ ਨੂੰ 11 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਜਿਹੜੇ ਬੰਦਿਆਂ ਨੇ ਡਿਊਟੀ ਦਿੱਤੀ ਹੈ ਜਪ ਦੀ, ਮੈਂ ਕਹਿੰਦਾ ਉਹ ਬਹੁਤ ਹੀ ਜ਼ਿਆਦਾ ਭਾਗਿਆਵਾਨ ਨੇ ਜਿਨ੍ਹਾਂ ਨੇ ਪ੍ਰਭੂ ਦੇ ਨਾਮ ਦੇ ਇਸ ਤਰੀਕੇ ਨਾਲ ਸੇਵਾ ਕੀਤੀ ਹੈ। ਉਹ ਸਾਰੇ ਜਿੰਨੇ ਵੀ ਸਾਡੇ ਇੱਥੇ ਰਾਮ ਸ਼ਰਨ ਦੇ ਮੈਂਬਰ ਨੇ।
ਲੁਧਿਆਣਾ ਤੋਂ ਅਕਸ਼ਿਤ ਦੀ ਰਿਪੋਰਟ, SMZ news.